ਬਹੁਤ ਖੁਸ਼ੀ ਹੈ ਇਸ ਗੱਲ ਦੀ ਕਿ ਇਹੋ ਜਿਹੇ Award ਫੰਕਸ਼ਨ ਸਾਡੇ ਪੰਜਾਬ ਦੇ ਵਿੱਚ ਹੋਣੇ ਚਾਹੀਦੇ ਨੇ ਔਰ ਗੀਤ ਸੰਗੀਤ ਦੀਆਂ ਗੱਲਾਂ ਹੋਣੀਆਂ ਚਾਹੀਦੀਆਂ। ਸਾਡੇ ਪੰਜਾਬ ਰੂਹ ਦੀ ਖੁਰਾਕ ਹੈ ਸੰਗੀਤ।
ਬਹੁਤ ਖੁਸ਼ੀ ਹੁੰਦੀ ਹੈ ਕਿਉਂਕਿ ਪੰਜਾਬੀ ਸਿਨੇਮਾ ਦਿਨ ਬ ਦਿਨ ਜਿੰਦਾਬਾਦ ਔਰ ਜਿੰਦਾਬਾਦ ਹੋਈ ਜਾ ਰਿਹਾ ਤੇ ਬੜੀ ਖੂਬਸੂਰਤ ਗੱਲ ਹੈ, ਪੰਜਾਬੀ ਸਿਨੇਮਾ ਹਮੇਸ਼ਾ ਜਿੰਦਾਬਾਦ ਰਹੇ। ਅਸੀਂ ਸਾਰੇ ਇਸ ਰਾਹ ਦੇ ਉੱਤੇ ਸਫ਼ਰ ਦਰ ਸਫ਼ਰ ਹੈ। ਇਹ ਮੇਲੇ ਵਰਗਾ ਮਾਹੌਲ ਹੈ। ਇਹਦੀਆਂ ਪੰਜਾਬੀ ਸਿਨੇਮੇ ਨਾਲ ਜੁੜੀਆਂ ਹੋਈਆਂ ਸ਼ਖਸੀਅਤਾਂ ਔਰ ਪੰਜਾਬੀ ਦਰਸ਼ਕਾਂ ਨੂੰ, ਸਮੂਹ ਪੰਜਾਬੀਆਂ ਨੂੰ ਜਿਹੜਾ ਬਹੁਤ ਬਹੁਤ ਮੁਬਾਰਕਾਂ।
Feroz Khan, electronic media, print media ਦਾ ਬਹੁਤ ਬਹੁਤ ਧੰਨਵਾਦ ਹੈ। ਅੱਜ ਪੀਫਾ ਅਵਾਰਡ ਸਾਡੇ ਚੰਡੀਗੜ੍ਹ ਦੇ ਵਿੱਚ ਰਿਆਤ ਬਾਹਰਾ ਦੇ ਵਿੱਚ ਹੋ ਰਿਹਾ ਹੈ। ਸੋ ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ ਕਿ ਇਹੋ ਜਿਹੇ Award ਫੰਕਸ਼ਨ ਸਾਡੇ ਪੰਜਾਬ ਦੇ ਵਿੱਚ ਹੋਣੇ ਚਾਹੀਦੇ ਨੇ ਔਰ ਗੀਤ ਸੰਗੀਤ ਦੀਆਂ ਗੱਲਾਂ ਹੋਣੀਆਂ ਚਾਹੀਦੀਆਂ। ਸਾਡੇ ਪੰਜਾਬ ਰੂਹ ਦੀ ਖੁਰਾਕ ਹੈ ਸੰਗੀਤ। ਸੋ ਮੈਨੂੰ ਬਹੁਤ ਚੰਗਾ ਲੱਗਿਆ, ਬਹੁਤ ਖੁਸ਼ੀ ਹੈ ਤੇ ਪੀਫਾ ਦੀ ਸਾਰੀ ਟੀਮ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ ਹੋਵੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਤੁਹਾਨੂੰ ਸਭ ਨੂੰ ਸਲਾਮ ਔਰ ਬਹੁਤ ਖੁਸ਼ੀ ਹੁੰਦੀ ਹੈ ਕਿਉਂਕਿ ਪੰਜਾਬੀ ਸਿਨੇਮਾ ਦਿਨ ਬ ਦਿਨ ਜਿੰਦਾਬਾਦ ਔਰ ਜਿੰਦਾਬਾਦ ਹੋਈ ਜਾ ਰਿਹਾ ਔਰ ਸਪਨ ਮਨਚੰਦਾ ਔਰ ਉਹਨਾਂ ਦੀ ਸਮੁੱਚੀ ਟੀਮ। ਸਪਨ ਮਨਚੰਦਾ ਬਾਰੇ ਮੈਂ ਕਹਿੰਦਾ ਹੁੰਦਾ ਕਿ ਉਹ ਸਾਡਾ ਭਰਾ ਜਿਹੜਾ ਦਸਤਾਰ ਤੇ ਦਾੜ੍ਹੀ ਤੋਂ ਬਿਨਾਂ ਪੰਜਾਬੀ ਫਿਲਮਾਂ ਦਾ ਜੱਸੋਵਾਲ ਹੈ, ਜਿਹੜਾ ਵੱਡੇ ਵੱਡੇ ਮੇਲੇ ਜਿਹੜਾ ਉਹ ਆਯੋਜਿਤ ਕਰ ਲੈਂਦਾ ਤੇ ਮੇਲੇ ਲਾਉਣੇ, ਮੇਲਿਆਂ ਨੂੰ ਤੋੜ ਨਿਭਾਉਣਾ, ਪ੍ਰਤਿਭਾਵਾਂ ਨੂੰ ਸਨਮਾਨਿਤ ਕਰਨਾ, ਇਹ ਬਹੁਤ ਵਿਰਲਿਆਂ ਟਾਵੇਂ ਲੋਕਾਂ ਦੇ ਹਿੱਸੇ ਆਉਂਦਾ ਤੇ ਬੜੀ ਖੂਬਸੂਰਤ ਗੱਲ ਹੈ। ਪੰਜਾਬੀ ਸਿਨੇਮਾ ਹਮੇਸ਼ਾ ਜਿੰਦਾਬਾਦ ਰਹੇ। ਅਸੀਂ ਸਾਰੇ ਇਸ ਰਾਹ ਦੇ ਉੱਤੇ ਸਫ਼ਰ ਦਰ ਸਫ਼ਰ ਹੈ ਔਰ ਅੱਜ ਇਹ ਮੇਲੇ ਵਰਗਾ ਮਾਹੌਲ ਹੈ। ਇਹਦੀਆਂ ਪੰਜਾਬੀ ਸਿਨੇਮੇ ਨਾਲ ਜੁੜੀਆਂ ਹੋਈਆਂ ਸ਼ਖਸੀਅਤਾਂ ਔਰ ਪੰਜਾਬੀ ਦਰਸ਼ਕਾਂ ਨੂੰ, ਸਮੂਹ ਪੰਜਾਬੀਆਂ ਨੂੰ ਜਿਹੜਾ ਬਹੁਤ ਬਹੁਤ ਮੁਬਾਰਕਾਂ। ਜਿੰਦਾਬਾਦ, ਖੁਸ਼ ਰਹੋ, ਰੱਬ ਰਾਖਾ।
ਬਹੁਤ ਖੁਸ਼ੀ ਹੈ ਇਸ ਗੱਲ ਦੀ ਕਿ ਇਹੋ ਜਿਹੇ Award ਫੰਕਸ਼ਨ ਸਾਡੇ ਪੰਜਾਬ ਦੇ ਵਿੱਚ ਹੋਣੇ ਚਾਹੀਦੇ ਨੇ ਔਰ ਗੀਤ ਸੰਗੀਤ ਦੀਆਂ ਗੱਲਾਂ ਹੋਣੀਆਂ ਚਾਹੀਦੀਆਂ। ਸਾਡੇ ਪੰਜਾਬ ਰੂਹ ਦੀ ਖੁਰਾਕ ਹੈ ਸੰਗੀਤ।
ਬਹੁਤ ਖੁਸ਼ੀ ਹੁੰਦੀ ਹੈ ਕਿਉਂਕਿ ਪੰਜਾਬੀ ਸਿਨੇਮਾ ਦਿਨ ਬ ਦਿਨ ਜਿੰਦਾਬਾਦ ਔਰ ਜਿੰਦਾਬਾਦ ਹੋਈ ਜਾ ਰਿਹਾ ਤੇ ਬੜੀ ਖੂਬਸੂਰਤ ਗੱਲ ਹੈ, ਪੰਜਾਬੀ ਸਿਨੇਮਾ ਹਮੇਸ਼ਾ ਜਿੰਦਾਬਾਦ ਰਹੇ। ਅਸੀਂ ਸਾਰੇ ਇਸ ਰਾਹ ਦੇ ਉੱਤੇ ਸਫ਼ਰ ਦਰ ਸਫ਼ਰ ਹੈ। ਇਹ ਮੇਲੇ ਵਰਗਾ ਮਾਹੌਲ ਹੈ। ਇਹਦੀਆਂ ਪੰਜਾਬੀ ਸਿਨੇਮੇ ਨਾਲ ਜੁੜੀਆਂ ਹੋਈਆਂ ਸ਼ਖਸੀਅਤਾਂ ਔਰ ਪੰਜਾਬੀ ਦਰਸ਼ਕਾਂ ਨੂੰ, ਸਮੂਹ ਪੰਜਾਬੀਆਂ ਨੂੰ ਜਿਹੜਾ ਬਹੁਤ ਬਹੁਤ ਮੁਬਾਰਕਾਂ।
Feroz Khan, electronic media, print media ਦਾ ਬਹੁਤ ਬਹੁਤ ਧੰਨਵਾਦ ਹੈ। ਅੱਜ ਪੀਫਾ ਅਵਾਰਡ ਸਾਡੇ ਚੰਡੀਗੜ੍ਹ ਦੇ ਵਿੱਚ ਰਿਆਤ ਬਾਹਰਾ ਦੇ ਵਿੱਚ ਹੋ ਰਿਹਾ ਹੈ। ਸੋ ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ ਕਿ ਇਹੋ ਜਿਹੇ Award ਫੰਕਸ਼ਨ ਸਾਡੇ ਪੰਜਾਬ ਦੇ ਵਿੱਚ ਹੋਣੇ ਚਾਹੀਦੇ ਨੇ ਔਰ ਗੀਤ ਸੰਗੀਤ ਦੀਆਂ ਗੱਲਾਂ ਹੋਣੀਆਂ ਚਾਹੀਦੀਆਂ। ਸਾਡੇ ਪੰਜਾਬ ਰੂਹ ਦੀ ਖੁਰਾਕ ਹੈ ਸੰਗੀਤ। ਸੋ ਮੈਨੂੰ ਬਹੁਤ ਚੰਗਾ ਲੱਗਿਆ, ਬਹੁਤ ਖੁਸ਼ੀ ਹੈ ਤੇ ਪੀਫਾ ਦੀ ਸਾਰੀ ਟੀਮ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ ਹੋਵੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਤੁਹਾਨੂੰ ਸਭ ਨੂੰ ਸਲਾਮ ਔਰ ਬਹੁਤ ਖੁਸ਼ੀ ਹੁੰਦੀ ਹੈ ਕਿਉਂਕਿ ਪੰਜਾਬੀ ਸਿਨੇਮਾ ਦਿਨ ਬ ਦਿਨ ਜਿੰਦਾਬਾਦ ਔਰ ਜਿੰਦਾਬਾਦ ਹੋਈ ਜਾ ਰਿਹਾ। ਔਰ ਸਪਨ ਮਨਚੰਦਾ ਔਰ ਉਹਨਾਂ ਦੀ ਸਮੁੱਚੀ ਟੀਮ, ਸਪਨ ਮਨਚੰਦਾ ਬਾਰੇ ਮੈਂ ਕਹਿੰਦਾ ਹੁੰਦਾ ਕਿ ਉਹ ਸਾਡਾ ਭਰਾ ਜਿਹੜਾ ਦਸਤਾਰ ਤੇ ਦਾੜ੍ਹੀ ਤੋਂ ਬਿਨਾਂ ਪੰਜਾਬੀ ਫਿਲਮਾਂ ਦਾ ਜੱਸੋਵਾਲ ਹੈ, ਜਿਹੜਾ ਵੱਡੇ ਵੱਡੇ ਮੇਲੇ ਜਿਹੜਾ ਉਹ ਆਯੋਜਿਤ ਕਰ ਲੈਂਦਾ ਤੇ ਮੇਲੇ ਲਾਉਣੇ, ਮੇਲਿਆਂ ਨੂੰ ਤੋੜ ਨਿਭਾਉਣਾ, ਪ੍ਰਤਿਭਾਵਾਂ ਨੂੰ ਸਨਮਾਨਿਤ ਕਰਨਾ, ਇਹ ਬਹੁਤ ਵਿਰਲਿਆਂ ਟਾਵੇਂ ਲੋਕਾਂ ਦੇ ਹਿੱਸੇ ਆਉਂਦਾ ਤੇ ਬੜੀ ਖੂਬਸੂਰਤ ਗੱਲ ਹੈ। ਪੰਜਾਬੀ ਸਿਨੇਮਾ ਹਮੇਸ਼ਾ ਜਿੰਦਾਬਾਦ ਰਹੇ। ਅਸੀਂ ਸਾਰੇ ਇਸ ਰਾਹ ਦੇ ਉੱਤੇ ਸਫ਼ਰ ਦਰ ਸਫ਼ਰ ਹੈ ਔਰ ਅੱਜ ਇਹ ਮੇਲੇ ਵਰਗਾ ਮਾਹੌਲ ਹੈ। ਇਹਦੀਆਂ ਪੰਜਾਬੀ ਸਿਨੇਮੇ ਨਾਲ ਜੁੜੀਆਂ ਹੋਈਆਂ ਸ਼ਖਸੀਅਤਾਂ ਔਰ ਪੰਜਾਬੀ ਦਰਸ਼ਕਾਂ ਨੂੰ, ਸਮੂਹ ਪੰਜਾਬੀਆਂ ਨੂੰ ਜਿਹੜਾ ਬਹੁਤ ਬਹੁਤ ਮੁਬਾਰਕਾਂ। ਜਿੰਦਾਬਾਦ, ਖੁਸ਼ ਰਹੋ, ਰੱਬ ਰਾਖਾ।